ਰੱਸਾ ਕਸ਼ੀ ਦਾ ਮੁਕਾਬਲਾ ਕਰਨ ਜਾ ਰਹੇ ਨੇ। ਵੀ ਆਹ ਚੋਬਰ ਕਹਿੰਦੇ ਅਸੀਂ ਜਿੱਤਣਾ, ਆਹ ਕਹਿੰਦੇ ਅਸੀਂ ਜਿੱਤਣਾ। ਲੈ ਵੀ ਸਟਾਰਟ ਹੋ ਜਾਓ ਤੁਸੀਂ ਹੁਣ, ਠੀਕ ਹੈ? ਹੁਣ ਦੇਖਦੇ ਆਂ ਵੀ ਕਿਹਦਾ। ਲੈ ਵੀ।
ਠੀਕ ਆ ਬਾਈ।
ਠੀਕ ਹੈ, ਠੀਕ ਹੈ ਚੋਬਰੋ। ਲੈ ਪ੍ਰਮਾਤਮਾ ਮਿਹਰ ਕਰੇ ਤੇ ਜ਼ੋਰ ਲਾਉਣਾ ਪੂਰਾ ਫੁੱਲ, ਠੀਕ ਹੈ, ਜੱਸ ਕੇ। ਤੇ ਹੁਣ ਦੇਖਦੇ ਆਂ ਵੀ ਮੈਂ ਕਿਸੇ ਦਾ ਪੱਖ ਨਹੀਂ ਕਰਨਾ ਇਹਨਾਂ ਦਾ, ਠੀਕ ਹੈ? ਵੀ ਦੋਹਾਂ ਨੇ ਜ਼ੋਰ ਲਾਉਣਾ ਵੀ ਪੂਰੇ ਦੋਹਾਂ ਧਿਰਾਂ ਨੇ, ਠੀਕ ਹੈ? ਹੁਣ ਇਹਨਾਂ ਦੀ ਇੱਕੋ ਹੀ ਲਾਈਨ ਬਗਲੀ ਹੋਈ ਆ ਆਪਾਂ। ਜਿਹੜਾ ਜ਼ਿਆਦਾ ਦੂਰ ਤੱਕ ਲੈ ਗਿਆ ਉਹ ਜਿੱਤ ਗਿਆ। ਇੱਕ ਪੂਲ ਇਹ ਬੰਦੇ ਜਿੱਤ ਚੁੱਕੇ ਨੇ। ਲੈ ਵੀ ਜ਼ੋਰ ਲਾਉਣਾ ਪੂਰਾ ਖੜ ਕੇ, ਠੀਕ ਹੈ? ਮਾੜਾ ਰੱਸਾ ਛੱਡੋ ਵੀ। ਰੱਸਾ ਖਿੱਚੋ, ਇੱਥੇ ਰੱਖੋ, ਠੀਕ ਹੈ? ਇੱਕ ਜ਼ੋਰ ਹੀ ਕਰਾਉਣਾ ਇਹਨਾਂ ਦਾ। ਸਟੇਜ ਤੇ ਬੈਠੇ ਸੀਗੇ ਇਹ ਬੰਦੇ, ਖੇਡ ਰਹੇ ਸੀ ਤਾਸ਼, ਠੀਕ ਹੈ? ਇਹਨਾਂ ਨੂੰ ਇਸ ਕਿੱਤੇ ਤੇ ਲਿਆ ਕੇ ਜੋੜਿਆ ਮੈਂ ਵੀ ਆਹ ਕਰਨਾ ਆਪਾਂ। ਤੇ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ ਵੀ ਇਹ ਸਹੀ ਹੈ ਚੀਜ਼ ਜਾਂ ਗਲਤ ਹੈ। ਤੇ ਲੈ ਵੀ ਸਟਾਰਟ ਹੋ, ਰੈਡੀ ਸਟਾਰਟ। ਲੈ ਵੀ ਦੇਖੀ ਜਾਊ ਵੀ ਮੈਚ ਪੂਰਾ ਅੜਿਆ ਚੋਬਰ ਦੋਵਾਂ ਦਾ, ਦੋਵੇਂ ਪਾਸੇ ਇੱਕੋ ਜਿਹਾ ਵੇਟ ਹੈ ਇਹਨਾਂ 'ਚ। ਤੇ ਪੂਰਾ ਸਖਤ ਮੁਕਾਬਲਾ ਵੀ। ਲੈ ਵੀ ਇੱਧਰ ਦਿਖਾ ਦੇ ਪੂਰਾ ਇਹਨਾਂ ਨੂੰ। ਦੇਖੋ ਵੀ ਕਿਹੜਾ ਬੰਦਾ ਖਿੱਚ ਕੇ ਲਿਆਂਦਾ ਪੂਰਾ। ਭਖਿਆ ਪਿਆ ਮੈਚ ਹੁਣ ਪੂਰਾ ਫੁੱਲ।
ਆ ਗਿਆ ਜੋਤ, ਆ ਗਿਆ।
ਲੈ ਵੀ ਦੇਖੀ ਜਾਊ।
ਆਇਆ ਜੋਤ ਪਿੱਛੇ।
ਜ਼ੋਰ ਲੱਗਿਆ ਪਿਆ ਪੂਰਾ ਫੁੱਲ।
ਲੈ ਜਾ, ਲੈ ਜਾ, ਡਿੱਗ ਪਏ ਸੀ ਉਹ। ਹੋ ਗਿਆ ਸਾਂ।
ਵੀ ਜ਼ੋਰ ਕਰਾਉਣਾ ਇਹਨਾਂ ਦਾ ਆਪਾਂ, ਕੋਈ ਐ ਨਹੀਂ ਵੀ ਇੱਧਰ ਲੈ ਗਿਆ ਖਿੱਚ ਕੇ ਜਾਂ ਕੋਈ ਇੱਧਰ ਲੈ ਗਿਆ, ਕੋਈ ਚੱਕਰ ਨਹੀਂ। ਵੱਜਦੀਆਂ ਫੂਕਾਂ ਹੁਣ। ਹੋਰ ਬੈਠਣਾ ਸਟੇਜ ਤੇ? ਬੈਠ, ਟਿਕਾ ਕੇ ਰੱਖੋ ਰੱਸਾ, ਇੱਧਰ ਉੱਧਰ ਨਾ ਹੋ। ਲੈ ਵੀ ਲੈ ਕੇ ਗਏ ਨੇ ਉਹ ਹੌਂਕ ਕੇ। ਹੁਣ ਦੱਬੋ ਕਿੱਲੀ। ਲੈ ਵੀ ਜਮਾਂ ਝੂਠੇ ਪੈ ਗਏ ਹੱਥ, ਲੱਤਾਂ ਕੰਬੀ ਜਾਂਦੀਆਂ ਉਹਨਾਂ ਦੀਆਂ। ਇੱਧਰੋਂ ਵੀ ਪੂਰਾ ਫੁੱਲ ਜ਼ੋਰ ਲੱਗਿਆ ਪਿਆ। ਲੈ ਵੀ ਦੇਖੀ ਜਾਊ, ਜਾਨ ਹੁਣ ਪੂਰੀ ਫੁੱਲ ਐ ਆਈ ਪਈ ਇਹਨਾਂ ਦੇ ਵੀ।
ਲੈ ਜਾ, ਲੈ ਜਾ, ਲੈ ਜਾ।
ਲੈ ਵੀ ਇਹ ਜਿਹੜਾ ਨਿਹਾਤ ਹੋ ਗਈ ਤੁਹਾਡੀ, ਲੈ ਵੀ। ਲੈ ਵੀ ਉਹ ਫੇਰ ਲੈ ਗਏ ਭਾਈ। ਉਹ ਦੋ ਪੂਲ ਜਿੱਤ ਚੁੱਕੇ ਨੇ ਚੋਬਰ। ਬਹੁਤ ਸੋਹਣਾ ਜ਼ੋਰ ਲਾਇਆ ਵੀ ਚੋਬਰ, ਬਹੁਤ।